ਮੈਂ ਜੀ ਉਹਦੇ 'ਚ ਸਭ ਤੋਂ ਪਹਿਲਾਂ ਤਾਂ thank you ਕਰਨਾ ਚਾਹੁੰਦਾ ਸਾਡੇ ਟੀਚਰਸ ਦਾ, ਸਾਡੇ ਸਟਾਫ ਦਾ, ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ, ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਦਾ, ਸਾਡੀ ਇੱਥੇ ਦੀ ਪੰਚਾਇਤ ਦਾ, ਜਿਨ੍ਹਾਂ ਦੇ ਸਦਕਾ ਜਿਹੜਾ ਇਹ ਪੋਸੀਬਲ ਹੋ ਸਕਿਆ। ਟੀਚਰਸ ਦਾ ਖਾਸ ਕਰਕੇ thank you ਇਸ ਕਰਦਾ ਕਿ ਇਹਨਾਂ ਨੇ ਬੜਾ ਔਖਾ ਸਮਾਂ ਜਿਹੜਾ ਲੰਘਾਇਆ ਪਿਛਲੇ ਟਾਈਮ ਦੇ ਵਿੱਚ, ਕਿਉਂਕਿ ਇਹਨਾਂ ਨੇ ਆਪਣੀਆਂ ਤਨਖਾਹਾਂ ਤੱਕ ਜਿਹੜੀਆਂ ਆ ਸਕੂਲ ਦੇ ਵਿੱਚ ਜਿਹੜੀਆਂ ਲਾਈਆਂ। ਹੁਣ ਸਾਡੀ ਸਰਕਾਰ ਜਿਹੜੀ ਹੈ, ਆਪਣਾ ਫਰਜ਼ ਸਮਝਦੇ ਹੋਏ, ਆਪਣਾ ਬੱਚਿਆਂ ਪ੍ਰਤੀ, ਆਪਣੇ ਫਿਊਚਰ ਪ੍ਰਤੀ, ਕਿਉਂਕਿ ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਦਾ ਉਦੇਸ਼ ਹੀ ਇਹ ਆ, ਪੜ੍ਹਾਈ ਤੇ ਚੰਗਾ ਹੈਲਥ ਕੇਅਰ ਸਿਸਟਮ। ਸੋ ਉਹਦੇ ਤਹਿਤ ਜਿਹੜਾ ਆ ਆਪਾਂ ਟੀਚਰਸ ਦੇ ਨਾਲ ਖੜ੍ਹ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਐਜੂਕੇਸ਼ਨ ਦਾ ਪ੍ਰਸਾਰ ਆ, ਉਹ ਬੱਚਿਆਂ ਤੱਕ ਪਹੁੰਚਦਾ ਕਰਨਾ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਪਿੰਡ, ਕਿਸੇ ਖੂੰਜੇ 'ਚ ਵੀ ਕੋਈ ਬੱਚਾ ਜਿਹੜਾ ਪੜ੍ਹਾਈ ਤੋਂ ਵਾਂਝਾ ਰਹਿ ਜੇ। ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਪੜ੍ਹਾਈ ਦਾ, ਆਪਣਾ ਭਵਿੱਖ ਸਵਾਰਨ ਦਾ। ਮੈਂ ਅੱਗੇ ਵੀ ਉਦਾਹਰਣ ਇੱਕ ਦਿੱਤੀ ਸੀਗੀ ਕਿ ਇਹ ਪਹਿਲੀ ਵਾਰੀ ਇੱਦਾਂ ਗੱਲ ਹੋਈ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੇ ਨਾ ਜੀ, ਰੀਸੈਂਟਲੀ 260 ਬੱਚਿਆਂ ਨੇ ਜਿਹੜਾ IIT ਵਰਗਾ ਇੰਜੀਨੀਅਰਿੰਗ ਦਾ ਐਗਜ਼ਾਮ ਕਲੀਅਰ ਕੀਤਾ, ਜਿਹਦਾ ਨਤੀਜਾ ਪਤਾ ਕੀ ਹੈ ਜੀ? ਇਹ ਸੁਣਨ ਨੂੰ ਗੱਲ ਲੱਗਦੀ ਹੈ, ਪਰ ਇਹਨੂੰ ਜਦੋਂ ਮੈਂ ਸਮਝਾਵਾਂ ਤੇ ਫਿਰ ਸਮਝ ਲੱਗਣੀ ਸਾਰਿਆਂ ਨੂੰ ਕਿ ਉਹ ਜਦੋਂ ਬੱਚਾ ਉੱਥੋਂ ਪੜ੍ਹ ਕੇ ਨਿਕਲਣਾ ਨਾ ਇੰਜੀਨੀਅਰਿੰਗ ਕਰਕੇ, ਅੱਜ ਦੇ ਦਿਨ ਜਿਹੜਾ ਬੱਚਾ ਨਿਕਲਦਾ, ਉਹਨੂੰ ਮਿਨੀਮਮ ਪੈਕੇਜ, ਸਭ ਤੋਂ ਘੱਟ ਅਮਾਉਂਟ ਵਾਲਾ ਜਿਹੜਾ ਪੈਕੇਜ ਇੱਕ ਸਾਲ ਦਾ 60 ਲੱਖ ਰੁਪਏ ਮਿਲਦਾ। ਕਹਿਣ ਦਾ ਮਤਲਬ 5 ਲੱਖ ਰੁਪਏ ਮਹੀਨਾ, ਜਿਹੜਾ ਸਭ ਤੋਂ ਥੱਲੇ ਵਾਲੀ ਨੌਕਰੀ। ਤੇ ਜਿਹੜੇ ਗਰੀਬ ਦੇ ਘਰੇ ਰੋਟੀ ਨਹੀਂ ਪੱਕਦੀ, ਉਹਦਾ ਬੱਚਾ ਜੇ 5 ਲੱਖ ਰੁਪਏ ਮਹੀਨਾ ਕਮਾਉਣ ਲੱਗ ਪਏ, ਗਰੀਬੀ ਦੂਰ ਹੋ ਗਈ ਕਿ ਨਹੀਂ ਹੋ ਗਈ? ਸੋ ਇਹ ਲਾਈਵ ਐਗਜ਼ਾਮਪਲ ਆ ਕਿ ਪੜ੍ਹਾਈ ਦਾ ਅਸਰ ਕਿੱਥੇ ਤੱਕ ਆ।
ਸਿੱਖਿਆ ਨੂੰ ਲੈ ਕੇ ਸਰਕਾਰ ਦੇ ਮੁੱਖ ਮਿਸ਼ਨ ਕੀ ਹੈਗੇ ਸਿੱਖਿਆ ਕ੍ਰਾਂਤੀ?
ਦੋ ਚੀਜ਼ਾਂ ਜੀ, ਦੋ ਚੀਜ਼ਾਂ ਇਹ ਆ। ਪਹਿਲਾਂ ਇਹ ਆ ਕਿ ਜਿਹੜਾ ਸਰਕਾਰੀ ਸਕੂਲ ਦਾ ਇਨਫਰਾਸਟ੍ਰਕਚਰ ਹੈ, ਜਿਹਦੇ ਵਿੱਚੋਂ ਨਾ ਭਰੋਸਾ ਉੱਠ ਗਿਆ ਸੀਗਾ ਪੇਰੈਂਟਸ ਦਾ। ਟੀਚਰਸ ਦੀ ਕਦੀ ਕੋਈ ਗਲਤੀ ਨਹੀਂ ਰਹੀ, ਟੀਚਰਸ ਨੇ ਤਾਂ ਆਪਣੀ ਮਿਹਨਤ ਜਾਰੀ ਰੱਖੀ, ਪਰ ਜਿਹੜੇ ਪੇਰੈਂਟਸ ਸੀਗੇ ਉਹਨਾਂ ਦਾ ਭਰੋਸਾ ਉੱਠ ਗਿਆ ਸੀ ਇਨਫਰਾਸਟ੍ਰਕਚਰ ਦੇਖ ਕੇ। ਸੋਚੋ, ਜਿਹੜੇ ਸਕੂਲ ਦੀ ਕੰਧ ਹੀ ਨਾ ਹੋਵੇ, ਚਾਰ ਦੀਵਾਰੀ ਨਾ, ਉੱਥੇ ਆਪਣੇ ਕੋਈ ਚੰਗੇ ਘਰ ਦੇ ਜਿਹੜੇ ਆ ਉਹ ਆਪਣਾ ਬੱਚਾ ਕਿਉਂ ਪੜ੍ਹਾਉਣਗੇ? ਥੱਲੇ ਜ਼ਮੀਨ ਤੇ ਕਿਉਂ ਬਿਠਾਉਣਗੇ? ਬਿਨਾਂ ਛੱਤ ਵਾਲੀ ਥਾਂ ਤੇ ਕਿਉਂ ਬਿਠਾਉਣਗੇ? ਸੋ ਉਹ ਚੀਜ਼ਾਂ ਜਿਹੜੀ ਇਨਫਰਾਸਟ੍ਰਕਚਰ ਹੈ ਸਾਡੀ ਸਰਕਾਰ ਪੂਰਾ ਕਰਕੇ ਦੇ ਰਹੀ। ਉਹਦੇ ਤਹਿਤ ਜਿਹੜੇ ਗਰੀਬ ਘਰ ਦੇ ਬੱਚੇ ਆ, ਜਿਹੜੇ ਕਿ ਸ਼ਹਿਰ ਨਹੀਂ ਜਾ ਸਕਦੇ, ਜਿਹੜੇ ਦੂਰ ਨਹੀਂ ਜਾ ਸਕਦੇ, ਉਹਨਾਂ ਨੂੰ ਇਨ ਸਿਟੂ ਜਿਹਨੂੰ ਕਹਿੰਦੇ ਆ ਕਿ ਮੌਕੇ ਤੇ ਹੀ, ਉੱਥੇ ਹੀ ਉਹਨਾਂ ਦੇ ਪਿੰਡ ਦੇ ਵਿੱਚ ਹੀ ਜਿਹੜੀ ਚੰਗੀ ਐਜੂਕੇਸ਼ਨ ਦਾ ਮੌਕਾ ਦੇ ਰਹੇ।
ਸਰਕਾਰ ਦਾ ਇੱਕ ਮਿਸ਼ਨ ਸੀਗਾ ਯੁੱਧ ਨਸ਼ਾ ਵਿਰੁੱਧ, ਅੱਜ ਤੁਸੀਂ ਇੱਥੇ ਵੀ ਇੱਕ ਕੀਤੀ ਹੈ ਬੱਚਿਆਂ ਨੂੰ।
ਸੀਗਾ ਨਹੀਂ, ਹੈਗਾ, ਇਹ ਹੈਗਾ, ਇਹ ਰਹਿਣਾ ਜੀ। ਗੱਲ ਅਸਲ 'ਚ ਜਿਹੜਾ ਯੁੱਧ ਨਸ਼ੇ ਵਿਰੁੱਧ ਆ ਨਾ ਜੀ, ਉਹ ਕਈ ਵਾਰੀ ਸਾਨੂੰ ਇਹ ਲੱਗਦਾ ਆ ਕਿ ਇਹ ਖਰੇ ਯੁੱਧ ਖਰੇ ਪੁਲਿਸ ਦਾ ਆ ਜਾਂ ਇਕੱਲੇ ਸਰਕਾਰ ਦਾ ਆ, ਕਿਉਂਕਿ ਇਫੈਕਟ ਤਾਂ ਜਿਹੜੇ ਉਹ ਪਬਲਿਕ ਹੋ ਰਹੀ ਹੈ। ਯੁੱਧ ਅਸਲ 'ਚ ਪਬਲਿਕ ਦਾ ਆ। ਸਰਕਾਰ ਨੇ ਪਹਿਲ ਕੀਤੀ ਹੈ, ਇਹਨੂੰ ਅੱਗੇ ਲੈ ਕੇ ਜਾਣਾ ਸਾਡੀ ਜ਼ਿੰਮੇਵਾਰੀ। ਹੁਣ ਉਹ ਮਿਸ਼ਨ ਨਸ਼ਾ ਮੁਕਤ ਪੰਜਾਬ ਤੇ ਆਪਾਂ ਪਹੁੰਚ ਗਏ ਹਾਂ ਕਿ ਨਸ਼ੇ ਮੁਕਤ ਹੀ ਆਪਾਂ ਮੇਕ ਸ਼ੋਰ ਕਰਨਾ ਕਿ ਅੱਗੋਂ ਕੋਈ ਨਵਾਂ ਬੱਚਾ ਨਾ ਲੱਗੇ। ਇੱਕ ਗੱਲ ਬੜੀ ਸਿੰਪਲ ਹੈ ਜੀ, ਨਸ਼ਾ ਕਿੱਦਾਂ ਰੋਕਿਆ ਜਾ ਸਕਦਾ? ਉਹਦਾ ਇੱਕ ਹੀ ਇੱਕ ਜਵਾਬ ਹੈ, ਉਹ ਹੈਗਾ ਜਾਗਰੂਕਤਾ ਦੇ ਨਾਲ, ਅਵੇਅਰਨੈਸ ਦੇ ਨਾਲ। ਇੱਕ ਨਵਾਂ ਬੱਚਾ ਜਦੋਂ ਲੱਗਣਾ, ਜੇ ਉਹਨੂੰ ਪੂਰਾ ਪਤਾ ਆ ਕਿ ਇਹ ਮਾੜੀ ਚੀਜ਼ ਆ, ਤਾਂ ਉਹ ਤੁਹਾਨੂੰ ਲੱਗਦਾ ਕਿ ਉਹ ਨਸ਼ੇ ਨੂੰ ਅਪਣਾਊਗਾ? ਸੋ ਉਹਨਾਂ ਦੀ ਅਵੇਅਰਨੈਸ ਕਰਨਾ, ਉਹਨਾਂ ਦੀ ਕਾਉਂਸਲਿੰਗ ਕਰਨਾ, ਟੀਚਰਸ, ਸਾਡੇ ਜਿਹੜੇ ਪੇਰੈਂਟਸ ਆ, ਸਾਡੀ ਸੁਸਾਇਟੀ ਆ, ਜਿਹੜਾ ਆਸ-ਪਾਸ ਆ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਤੈਅ ਕਰਨੀ ਜ਼ਰੂਰੀ।